ਨਕਾਬਪੋਸ਼ ਬਦਮਾਸ਼ਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਦਮ ਤੇ ਬਜ਼ੁਰਗ ਤੋਂ ਕੀਤੀ ਗਈ ਲੁੱਟ। ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰ ਕੀਤੀ ਜਾ ਰਹੀ ਜਾਂਚ ਪੜਤਾਲ। ਜਾਣਕਾਰੀ ਮੁਤਾਬਕ ਬਠਿੰਡਾ ਦੇ ਮਾਡਲ ਟਾਊਨ ਇਲਾਕੇ ਦੇ ਵਿੱਚ ਅੱਜ ਸਵੇਰੇ ਕਰੀਬ 8:30 ਵਜੇ ਤਿੰਨ ਨਕਾਬਪੋਸ਼ ਬਦਮਾਸ਼ ਇੱਕ ਘਰ ਦੇ ਵਿੱਚ ਵੜ ਆਏ ਅਤੇ ਹਥਿਆਰਾਂ ਦੇ ਦਮ ਤੇ ਪੈਸੇ ਦੀ ਮੰਗ ਕਰਨ ਲੱਗੇ, ਜਿਸ ਤੋਂ ਬਾਅਦ ਘਰ ਦੇ ਵਿੱਚ ਪਿਆ 1 ਲੱਖ ਰੁਪਇਆ ਨਕਦ ਅਤੇ ਇੱਕ ਖਾਲੀ ਚੈੱਕ ਲੈ ਕੇ ਮੌਕੇ ਤੋਂ ਫਰਾਰ ਹੋ ਗਏ। ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਵੱਖ-ਵੱਖ ਟੀਮਾਂ ਬਣਾ ਕੇ ਆਪਣੀ ਜਾਂਚ ਪੜਤਾਲ ਆਰੰਭੀ ਗਈ ਹੈ।
ਮੇਰਾ ਨਾਮ ਨਿਰਮਲ ਕੁਮਾਰ ਵਰਮਾ ਹੈ।
ਹਾਂਜੀ।
ਸਵੇਰੇ 8:30 ਵਜੇ ਮੇਡ ਨੇ ਦਰਵਾਜ਼ਾ ਖੋਲ੍ਹਿਆ।
ਠੀਕ ਹੈ ਜੀ।
ਨਰਸ ਨੇ ਆਉਣਾ ਸੀ ਮੇਰੇ ਪੈਰ 'ਚ ਪੱਟੀ ਕਰਨ ਵਾਸਤੇ।
ਠੀਕ ਹੈ ਜੀ।
ਤੇ ਤਿੰਨ ਚਾਰ ਬੰਦੇ, ਤਿੰਨ ਬੰਦੇ ਆ ਗਏ, ਕਹਿੰਦੇ ਸਪਰੇਅ ਕਰਨਾ। ਉਹਨੂੰ ਕੁੜੀ ਨੂੰ ਛੋਟੀ ਹੈ, ਪਤਾ ਨਹੀਂ ਸੀ। ਅਸੀਂ ਕਿਹਾ ਅਸੀਂ ਕੋਈ ਸਪਰੇਅ ਨਹੀਂ ਕਰਾਉਣਾ। ਉਹਨਾਂ ਦੇ ਹੱਥਾਂ 'ਚ ਤਲਵਾਰਾਂ ਸੀ, ਮੂੰਹ ਦੇ ਪਟਕੇ ਬੰਨੇ ਸੀ। ਆ ਕੇ ਕਹਿੰਦੇ ਮੋਬਾਈਲ ਦੇ ਦਿਓ, ਫਿਰ ਕਹਿੰਦੇ 10 ਲੱਖ ਕੈਸ਼ ਦੇ ਦਿਓ। ਮੈਂ ਕਿਹਾ 10 ਲੱਖ ਤਾਂ ਹੈ ਨਹੀਂ, ਲੱਖ ਹੈਗਾ। ਅਸੀਂ ਬਜ਼ੁਰਗ ਬੰਦੇ ਆ, ਸਾਨੂੰ ਮਾਫ ਕਰੋ, ਲੱਖ ਰੁਪਇਆ ਹੈਗਾ ਉਹ ਲੈ ਜਾਓ।
ਅੱਛਾ ਜੀ।
ਲੱਖ ਲੈ ਕੇ ਕਹਿੰਦੇ ਲੱਖ ਨਾਲ ਤਾਂ ਨਹੀਂ ਅਸੀਂ ਜਾਂਦੇ, ਬੈਂਕ 'ਚ ਚੈੱਕ ਚੁੱਕ ਦੇ ਦਿਓ। ਮੈਂ ਕਿਹਾ ਬੈਂਕ 'ਚ ਹੈਗਾ 5 ਕੁ ਲੱਖ ਹੋਊਗਾ। ਕਦੇ 5 ਲੱਖ ਦਾ ਚੈੱਕ ਦੇ ਦਿਓ। ਉਹਨਾਂ ਨੂੰ ਦੇਤਾ। ਤਲਵਾਰਾਂ ਦਿਖਾ ਕੇ ਡਰਾਉਂਦੇ ਸੀ ਵੀ ਮਾਰ ਦਿਆਂਗੇ, ਆਹ ਕਰ ਦਿਆਂਗੇ, ਕਿਸੇ ਨੂੰ ਦੱਸਣਾ ਨਹੀਂ ਹੈ। ਅਸੀਂ ਕਿਹਾ ਕੋਈ ਗਲਤੀ ਤਾਂ ਕੀਤੀ ਨਹੀਂ, ਤੁਸੀਂ ਕੋਈ ਦੱਸੋ ਕੋਈ ਗਲਤੀ ਕੀਤੀ ਹੈ ਤਾਂ ਬਸ ਸਾਨੂੰ ਪੈਸੇ ਦੇ ਦਿਓ, ਪੈਸੇ ਦੇ ਦਿਓ। ਇੱਕ ਕੋਲ ਪਿਸਟਲ ਸੀ, ਤਿੰਨ ਬੰਦੇ ਸੀ, ਬਾਕੀਆਂ ਕੋਲ ਦੋ ਦੋ ਤਲਵਾਰਾਂ ਸੀ, ਮੂੰਹ ਤੇ ਪਟਕੇ ਬੰਨੇ ਹੋਏ ਸੀ।
ਕਿੰਨੇ ਜਾਣੇ ਸੀਗੇ ਜੀ?
ਅੰਦਰ ਤਾਂ ਤਿੰਨ ਜਣੇ ਆਏ ਆ, ਬਾਹਰ ਦਾ ਪਤਾ ਨਹੀਂ।
ਠੀਕ ਹੈ ਜੀ।
ਕਾਰ 'ਚ ਆਏ ਸੀ।
ਅੱਛਾ ਜੀ।
ਦਰਵਾਜ਼ਾ ਖੋਲ੍ਹਿਆ, ਨਾਲ ਦੀ ਨਾਲ ਅੰਦਰ ਆ ਗਏ।
ਕਿੰਨਾ ਟਾਈਮ ਰਹੇ ਜੀ ਤੁਹਾਡੇ ਕੋਲ ਇੱਥੇ?
15-20 ਮਿੰਟ ਤਾਂ ਰਹੇ ਹੋਣੇ।
ਠੀਕ ਹੈ ਜੀ। ਤੇ ਉਦੋਂ ਪਰਿਵਾਰ ਦੇ ਕੌਣ ਕੌਣ ਮੌਜੂਦ ਸੀ?
ਅਸੀਂ ਦੋ ਜਣੇ ਰਹਿੰਦੇ ਹਾਂ, ਮੀਆਂ ਬੀਬੀ, ਇੱਕ ਮੇਡ ਨੌਕਰਾਨੀ ਰਹਿੰਦੀ ਹੈ ਬਸ।
ਠੀਕ ਹੈ ਜੀ। ਬੱਚੇ ਬਾਹਰ ਰਹਿੰਦੇ ਆ ਜੀ?
ਬੱਚੇ ਬਾਹਰ ਰਹਿੰਦੇ ਆ।
ਅੱਛਾ ਜੀ।
ਨਰਸ ਨੇ ਆਉਣਾ ਹੁੰਦਾ 9 ਵਜੇ, ਮੇਰੇ ਪੈਰ 'ਚ ਚੋਟ ਲੱਗੀ ਹੈ, ਪੱਟੀ ਕਰਨ ਵਾਸਤੇ ਆਉਣਾ ਹੈ।
ਇੱਕ ਲੱਖ ਰੁਪਏ ਲੈ ਕੇ ਚੈੱਕ ਵੀ ਭਰ ਕੇ ਦਿੱਤਾ ਤੁਸੀਂ ਕੁਛ?
ਹਾਂਜੀ।
ਚੈੱਕ ਖਾਲੀ ਲੈ ਕੇ ਗਏ ਜਾਂ ਭਰ ਕੇ ਦਿੱਤਾ ਤੁਸੀਂ ਨੇ?
ਉਹਦੇ ਤੇ ਅਮਾਉਂਟ ਭਰੀ ਹੈ, ਨਾ ਕੋਈ ਨਹੀਂ ਭਰਿਆ।
ਠੀਕ ਹੈ ਜੀ।
ਸਾਈਨ ਕਰਕੇ ਦਿੱਤੇ ਆ, ਕੋਈ ਡੇਟ ਨਹੀਂ ਪਾਈ।
ਠੀਕ ਹੈ ਜੀ। ਕਿੰਨੀ ਅਮਾਉਂਟ ਭਰੀ ਹੈ ਜੀ?
ਕਿੰਨੀ ਅਮਾਉਂਟ?
5 ਲੱਖ ਭਰਿਆ ਜੀ।
ਠੀਕ ਹੈ। ਕੀ ਮੰਗ ਕਰਦੇ ਹੋ?
ਲੱਖ ਕੈਸ਼ ਲੈ ਕੇ?
ਉਹ ਕਹਿੰਦੇ 10 ਭਰੋ।
ਅੱਛਾ।
ਮੈਂ ਕਿਹਾ 10 ਹੈ ਹੀ ਨਹੀਂ ਬੈਲੈਂਸ, ਫਿਰ ਫਾਇਦਾ ਕੀ ਤੁਹਾਨੂੰ?
ਕੀ ਕੀ ਮੰਗ ਕਰਦੇ ਹੋ ਜੀ?
ਹੈ?
ਕੀ ਮੰਗ ਕਰਦੇ ਹੋਗੇ ਜਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ, ਪੁਲਿਸ ਕਾਰਵਾਈ?
ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਇਹ ਜਿਹੀ ਵਾਰਦਾਤ ਕਿਸੇ ਨਾਲ ਵੀ ਨਹੀਂ ਹੋਣੀ ਚਾਹੀਦੀ।
ਠੀਕ ਹੈ।
ਕਿਉਂਕਿ
ਕੁਝ ਹੋਰ ਵੀ ਸਮਾਨ ਲੈ ਗਈ ਹੈ ਕੈਸ਼ ਤੋਂ ਇਲਾਵਾ ਕੋਈ ਸਮਾਨ ਹੋਰ?
ਵੀ ਅਸੀਂ ਜਦੋਂ ਬੈਗ ਖੋਲ੍ਹਿਆ, ਉਹਦੇ 'ਚ ਲੱਖ ਰੁਪਇਆ ਹੈਗਾ ਅਲੱਗ ਪਿਆ ਸੀ, ਉਹ ਦੇਤਾ।
ਠੀਕ ਹੈ।
ਫਿਰ ਕਹਿੰਦੇ ਦਿਖਾਓ। ਉਹ ਜਿਊਲਰੀ, ਅਸੀਂ ਕਿਹਾ ਜਿਊਲਰੀ ਹੈ ਨਹੀਂ।
ਕੋਈ ਜੇਵਰਾਤ ਵਗੈਰਾ ਤਾਂ ਨਹੀਂ ਜੀ? ਅੱਛਾ ਜੀ।
ਅੱਛਾ, ਇੱਕ ਲਿਫਾਫੇ 'ਚ 5-7 ਹਜ਼ਾਰ ਹੋਰ ਹੈਗਾ ਸੀ, 10,000 ਹੋਊਗਾ, ਉਹ ਵੀ ਚੱਕ ਕੇ ਲੈ ਗਏ ਸੀ। ਲੈ ਜਾਓ ਭਾਈ, ਹੋਰ ਕੀ।
ਇਹ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸੀਗੀ ਕਿ ਮਾਡਲ ਟਾਊਨ ਦੇ ਵਿੱਚ ਇੱਕ ਤਿੰਨ ਜਿਹੜੇ ਵਿਅਕਤੀ ਹੈਗੇ ਆ, ਅਣਪਛਾਤੇ ਵਿਅਕਤੀ, ਇਹਨਾਂ ਨੇ ਜਿਹੜੇ ਮੂੰਹ ਪੰਨੇ ਹੋਏ ਸੀਗੇ ਤੇ ਘਰ ਦੇ ਅੰਦਰ ਵੜ ਕੇ ਜਿਹੜੀ ਹੈਗੀ ਹੈ ਇੱਕ ਜਿਹੜਾ ਮਾਡਲ ਟਾਊਨ ਦੇ ਵਿੱਚ ਘਰ ਹੈ, ਉਹਦੇ ਵਿੱਚ ਅੰਦਰ ਵੜ ਕੇ ਲੁੱਟ ਕੀਤੀ ਹੈ। ਸੋ ਤਕਰੀਬਨ ਜਿਹੜੀ ਹੈਗੀ 1 ਲੱਖ ਰੁਪਏ ਦੇ ਕਰੀਬ ਦੀ ਜਿਹੜੀ ਲੁੱਟ ਸਾਹਮਣੇ ਆਈ ਹੈ। ਸਾਡੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਜਾ ਰਿਹਾ ਹੈ ਤੇ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਨੇ ਮੁਕੱਦਮਾ ਦੀ ਟਰੇਸ ਕਰਨ ਵਾਸਤੇ ਲਗਾ ਦਿੱਤੀਆਂ, ਜਿਹਦੇ ਵਿੱਚ CIA 2 ਤੇ SHO civil line ਜਿਹੜਾ ਹੈਗਾ ਤਫਤੀਸ਼ ਵਾਸਤੇ ਲੱਗੇ ਹੋਏ ਨੇ ਤੇ ਜਲਦੀ ਹੀ ਜਿਹੜਾ ਹੈ ਇਸ ਮੁਕੱਦਮੇ ਨੂੰ ਟਰੇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਕੋਈ ਸੀਸੀਟੀਵੀ ਕੈਮਰੇ ਫੁਟੇਜ ਵੀ ਸਾਹਮਣੇ ਆਈ?
ਫਿਲਹਾਲ ਜਿਹੜੀਆਂ ਸਾਡੀਆਂ ਟੀਮਾਂ ਮੌਕੇ ਤੇ ਲੱਗੀਆਂ ਹੋਈਆਂ ਨੇ, ਅਲੱਗ-ਅਲੱਗ ਐਂਗਲਸ ਤੋਂ ਅਸੀਂ ਜਾਂਚ ਕਰ ਰਹੇ ਹਾਂ, ਜਿਹਦੇ ਵਿੱਚ ਸੀਸੀਟੀਵੀ ਫੁਟੇਜ, ਟੈਕਨੀਕਲ ਐਵੀਡੈਂਸ ਤੇ ਹੋਰ ਜਿਹੜੀ ਹੈਗੀ ਹਿਊਮਨ ਇੰਟੈਲੀਜੈਂਸ, ਤਿੰਨੇ ਚੀਜ਼ਾਂ ਤੇ ਵਰਕ ਕਰ ਰਹੇ ਹਾਂ ਤੇ ਸਾਡੀ ਮੇਨ ਪ੍ਰਾਇੋਰਟੀ ਹੈਗੀ ਹੈ ਕਿ ਜਲਦੀ ਤੋਂ ਜਲਦੀ ਇਸ ਮੁਕੱਦਮੇ ਨੂੰ ਟਰੇਸ ਕੀਤਾ ਜਾਵੇ।
ਕਿੰਨੇ ਵਿਅਕਤੀ ਦੱਸੇ ਜਾ ਰਹੇ?
ਇਹਦੇ ਵਿੱਚ ਤਿੰਨ ਵਿਅਕਤੀ ਤਾਂ ਜਿਹੜੇ ਅੰਦਰ ਆਏ ਸੀਗੇ, ਜਿਹੜੇ ਘਰ ਦੇ ਵਿੱਚ ਐਂਟਰ ਹੋਏ ਨੇ, ਹੋ ਸਕਦਾ ਕੋਈ ਇਹਨਾਂ ਨਾਲ ਹੋਰ ਵਿਅਕਤੀ ਵੀ ਸ਼ਾਮਲ ਹੋਣ।
ਹਥਿਆਰ ਵੀ ਸੀ ਉਹਨਾਂ ਦੇ ਕੋਲ ਕੋਈ ਕਿਸ ਤਰ੍ਹਾਂ?
ਇਹਨਾਂ ਕੋਲ ਜਿਹੜੇ ਸ਼ਾਰਪ ਐਜ ਵੈਪਨ ਸੀਗੇ ਤੇ ਉਹ ਅਸੀਂ ਜਿਹੜੇ ਹੈਗੇ ਉਸ ਸੰਬੰਧੀ ਉਸੇ ਜਿਹੜੀ ਹੈਗੀ ਆ ਸਿਵਲ ਲਾਈਨ ਦੇ ਵਿੱਚ ਉਸੇ ਅਕੋਰਡਿੰਗਲੀ ਮੁਕੱਦਮਾ ਦਰਜ ਕਰ ਰਹੇ ਹਾਂ।